Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ YT Kaur ਵਿੱਚ। ਜੇ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਪੂਰਾ ਵੇਖਿਓ, ਸਕਿੱਪ ਕਰਕੇ ਨਾ ਵੇਖਿਓ। ਮੈਂ ਜਿਹੜੀ ਅੱਜ ਵੀਡੀਓ ਲੈ ਕੇ ਆਈ ਹਾਂ, ਉਹ ਲੈ ਕੇ ਆਈ ਹਾਂ ਮੈਂ ਜੋ ਪੰਜਾਬ ਦੇ ਵਿੱਚ ਕੁਦਰਤ ਵੱਲੋਂ ਕਹਿਰ ਹੋ ਰਿਹਾ ਹੈ। ਥਾਂ ਥਾਂ 'ਤੇ ਹੜ੍ਹ ਆਏ ਪਏ ਨੇ, ਥਾਂ ਥਾਂ ਪਿੰਡਾਂ ਦੇ ਪਿੰਡ ਰੁੜ ਗਏ ਨੇ ਪਾਣੀ ਦੇ ਵਿੱਚ। ਬੜਾ ਹੀ ਔਖਾ ਹੋ ਰਿਹਾ, ਮਤਲਬ ਕਿ ਉਹਨਾਂ ਨੂੰ ਇਸ ਕੁਦਰਤੀ ਆਫਤ ਦਾ ਸਾਹਮਣਾ ਕਰਨਾ ਬਹੁਤ ਜ਼ਿਆਦਾ ਔਖਾ ਹੋ ਰਿਹਾ ਏ। ਖਾਣ ਪੀਣ ਲਈ ਡੰਗਰਾਂ ਦਾ, ਮਤਲਬ ਜਾਨਵਰਾਂ ਦਾ ਵੀ ਨੁਕਸਾਨ ਹੋਇਆ ਏ। ਸੋ ਸਾਧ ਸੰਗਤ ਜੀ, ਇਸੇ ਨੂੰ ਮੁੱਖ ਰੱਖਦੇ ਹੋਏ ਇਸ ਆਫਤ ਜੋ ਇਸ ਨਾਲ ਜਲ ਥਲ ਸਭ ਕੁਝ ਪ੍ਰਭਾਵਿਤ ਹੋਇਆ, ਇਸ ਨੂੰ ਮੱਥੇ ਰੱਖਦੇ ਹੋਏ, ਮਤਲਬ ਕਿ ਜੋ ਕੁਦਰਤ ਵੱਲੋਂ ਕਹਿਰ ਹੋਇਆ ਏ, ਮੈਂ ਇੱਕ ਵੀਡੀਓ ਬਣਾਈ ਹੈ। ਬਿਨਾਂ ਟਾਈਮ ਖਰਾਬ ਕੀਤੇ ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। Waheguru ਜੀ ਕਾ ਖਾਲਸਾ, ਸ਼੍ਰੀ Waheguru ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਉਸ ਕਹਿਰ ਦੀ ਜੋ ਅੱਜ ਕੱਲ੍ਹ ਪੰਜਾਬ ਦੇ ਪਾਣੀਆਂ ਰਾਹੀਂ ਸਾਹਮਣੇ ਆ ਰਿਹਾ। ਜਿੱਥੇ ਕਿਸਾਨ ਧਰਤੀ ਨੂੰ ਹਰਿਆ ਕਰਦਾ ਸੀ, ਹਰਿਆ ਭਰਿਆ ਰੱਖਦਾ ਸੀ, ਉੱਥੇ ਅੱਜ ਬਾਰਿਸ਼ਾਂ ਤੇ ਦਰਿਆਵਾਂ ਦਾ ਪਾਣੀ ਘਰਾਂ ਵਿੱਚ ਵਹਿ ਰਿਹਾ ਹੈ। ਗਲੀਆਂ, ਖੇਤ, ਪਿੰਡ ਸਭ ਕੁਝ ਪਾਣੀ ਦੇ ਹਵਾਲੇ ਹੋ ਰਿਹਾ। ਸਭ ਕੁਝ ਪਾਣੀ ਨੇ ਆਪਣੇ ਅੰਦਰ ਸਮਾ ਲਿਆ ਹੈ। ਸੰਗਤ ਜੀ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਭਾਵ ਹਵਾ ਸਾਡਾ ਗੁਰੂ ਹੈ, ਪਾਣੀ ਸਾਡਾ ਪਿਤਾ ਹੈ ਅਤੇ ਧਰਤੀ ਸਾਡੀ ਮਾਂ ਹੈ। ਪਰ ਸੋਚੋ, ਜੇ ਅਸੀਂ ਆਪਣੇ ਮਾਤਾ ਪਿਤਾ ਦਾ ਆਦਰ ਨਾ ਕਰੀਏ, ਮਾਂ ਨੂੰ ਦੁੱਖ ਦਈਏ, ਕੀ ਸਾਨੂੰ ਉਹ ਖੁਸ਼ੀ ਦੇਣਗੇ? ਜੇ ਅਸੀਂ ਉਹਨਾਂ ਦਾ ਸਤਿਕਾਰ ਨਹੀਂ ਕਰਾਂਗੇ, ਉਹਨਾਂ ਦੀ ਦੇਣ ਦਾ ਆਦਰ ਨਹੀਂ ਕਰਾਂਗੇ, ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਆਪਾਂ ਵੀ ਖੁਸ਼ ਰਹਿ ਸਕਦੇ ਹਾਂ? ਅਸੀਂ ਪਾਣੀ ਨੂੰ ਵਿਅਰਥ ਵਗਾ ਤਾ, ਖੂਹਾਂ ਅਤੇ ਦਰਿਆਵਾਂ ਨੂੰ ਗੰਦਾ ਕਰਤਾ, ਜ਼ਮੀਨ ਹੇਠਲੇ ਪਾਣੀ ਨੂੰ ਖਾਲੀ ਕਰਤਾ। ਹੁਣ ਉਹੀ ਪਾਣੀ ਕਦੇ ਕਾਲ ਬਣਦਾ ਅਤੇ ਕਦੇ ਕਹਿਰ ਬਣਦਾ। ਕਦੇ ਤਾਂ ਉਹ ਪਾਣੀ ਦੀ ਆਪਾਂ ਇੱਕ ਇੱਕ ਬੂੰਦ ਲਈ ਤਰਸਦੇ ਹਾਂ ਅਤੇ ਕਦੇ ਅੱਜ ਪਾਣੀ ਨੇ ਸਾਰਾ ਕੁਛ ਖਤਮ ਕਰਤਾ, ਸਭ ਕੁਛ ਆਪਣੇ ਵਿੱਚ ਸਮਾ ਲਿਆ। ਅੱਜ ਪੰਜਾਬ ਦੇ ਕਈ ਇਲਾਕਿਆਂ ਵਿੱਚ ਲੋਕਾਂ ਦੇ ਘਰ ਡੁੱਬ ਰਹੇ ਨੇ, ਬੱਚੇ, ਔਰਤਾਂ, ਬਜ਼ੁਰਗ ਸਾਰੇ ਪਾਣੀ ਦੇ ਮਾਰੇ ਹੋਏ ਨੇ। ਕਿਸਾਨ ਦੀ ਫਸਲ ਜੋ ਕਈ ਮਹੀਨਿਆਂ ਦੀ ਮਿਹਨਤ ਨਾਲ ਉੱਗੀ ਸੀ, ਇੱਕ ਪਲ ਵਿੱਚ ਤਬਾਹ ਹੋ ਗਈ। ਇਹ ਸਿਰਫ ਕੁਦਰਤੀ ਆਫਤ ਨਹੀਂ, ਇਹ ਸਾਨੂੰ ਰੱਬ ਵੱਲੋਂ ਮਿਲ ਰਹੀ ਇੱਕ ਚੇਤਾਵਨੀ ਹੈ ਕਿ ਅਸੀਂ ਆਪਣੇ ਜੀਵਨ ਨੂੰ ਕੁਦਰਤ ਦੇ ਕਾਨੂੰਨਾਂ ਅਨੁਸਾਰ ਜੀਏ।
ਅਸੀਂ ਕੁਦਰਤ ਦੇ ਕਾਨੂੰਨ ਦੇ ਅਨੁਸਾਰ ਨਹੀਂ ਚੱਲ ਰਹੇ ਹੈਗੇ। ਕਿਤੇ ਪੁਲ ਬਣ ਰਹੇ ਨੇ, ਕਿਤੇ ਸੜਕਾਂ 'ਤੇ ਲੱਗੇ ਦਰੱਖਤ ਕੱਟੇ ਜਾ ਰਹੇ ਨੇ। ਤੁਸੀਂ ਨਜ਼ਰ ਮਾਰਿਓ ਹੁਣ ਜਦੋਂ ਆਪਾਂ ਕਿਤੇ ਵੀ ਜਾਂਦੇ ਹਾਂ, ਅੱਗੇ ਸੜਕਾਂ ਦੇ ਕਿਨਾਰੇ ਕਿੰਨੇ ਵੱਡੇ ਵੱਡੇ ਰੁੱਖ ਹੁੰਦੇ ਸੀਗੇ ਅਤੇ ਅੱਜ ਸੜਕਾਂ ਦੇ ਕਿਨਾਰੇ ਇੱਕ ਰੁੱਖ ਦੇਖਣ ਨੂੰ ਨਹੀਂ ਮਿਲਦਾ ਹੈਗਾ। ਹੁਲੀਆ ਹੀ ਬਦਲ ਗਿਆ ਬੱਸ ਸਟੈਂਡਾਂ ਦਾ, ਹੁਲੀਆ ਹੀ ਬਦਲਤਾ ਸਿਰਫ ਇੱਕ ਦਰੱਖਤ ਕੱਟਣ ਨਾਲ। ਹੁਣ ਜੇ ਦਰੱਖਤ ਹੁੰਦੇ ਤਾਂ ਸ਼ਾਇਦ ਅੱਜ ਇਹ ਆਫਤਾਂ ਨਾ ਆਉਂਦੀਆਂ, ਕਿਉਂਕਿ ਦਰੱਖਤ ਨੂੰ ਸਭ ਤੋਂ ਵੱਡਾ ਯੋਗਦਾਨ ਦਰੱਖਤਾਂ ਦਾ ਮੰਨਿਆ ਗਿਆ ਹੈ ਹੜ੍ਹਾਂ ਨੂੰ ਰੋਕਣ ਲਈ, ਪਾਣੀ ਨੂੰ ਰੋਕਣ ਲਈ। ਪਰ ਅੱਜ ਜਦੋਂ ਤੁਸੀਂ ਉਹੀ ਵੱਢ ਛੱਡਿਆ, ਫਿਰ ਆਪਾਂ ਕੀ ਉਮੀਦ ਕਰ ਸਕਦੇ ਹਾਂ ਕਿ ਕੁਦਰਤ ਆਪਣਾ ਸਾਥ ਦੇਵੇਗੀ? ਕੁਦਰਤ ਆਪਣਾ ਕਹਿਰ ਵਿਖਾਏਗੀ ਉਹ। ਜਦੋਂ ਆਪਾਂ ਕੁਦਰਤ ਨੂੰ ਹੀ ਵੱਢ ਦਿੱਤਾ, ਉਹਦੀਆਂ ਦਿੱਤੀਆਂ ਦਾਤਾਂ ਨੂੰ ਹੀ ਵੱਢ ਦਿੱਤਾ, ਫਿਰ ਕੁਦਰਤ ਕਿਵੇਂ ਆਪਾਂ ਨੂੰ ਆਪਣੀ ਕੁੱਖ ਵਿੱਚ, ਆਪਣੀ ਗੋਦ ਵਿੱਚ ਆਪਾਂ ਨੂੰ ਲੈ ਕੇ ਬੈਠ ਜੇਗੀ? ਉਹ ਤਾਂ ਆਪਣਾ ਅਸਰ ਵਿਖਾਏਗੀ ਨਾ। ਗੁਰਮੁਖ ਉਹੀ ਆ ਜੋ ਕੁਦਰਤ ਨਾਲ ਪਿਆਰ ਕਰਦਾ। ਸਾਨੂੰ ਸਿੱਖਣਾ ਪਵੇਗਾ, ਪਾਣੀ ਦੀ ਹਰ ਇੱਕ ਬੂੰਦ ਦੀ ਕਦਰ ਕਰਨੀ ਪਵੇਗੀ। ਦਰਿਆਵਾਂ, ਨਦੀਆਂ ਅਤੇ ਚਸ਼ਮੇ ਜਿਨ੍ਹਾਂ ਤੋਂ ਪਾਣੀ ਫੁੱਟਦਾ ਸਾਫ਼ ਰੱਖਣੇ ਹੋਣਗੇ ਅਤੇ ਜ਼ਮੀਨ ਦੀ ਸਾਂਭ ਕਰਨੀ ਹੋਏਗੀ। ਗੁਰੂ ਸਾਹਿਬ ਜੀ ਸਾਨੂੰ ਇਹ ਸਿਖਾਉਂਦੇ ਨੇ ਕਿ ਕੁਦਰਤ ਨਾਲ ਉਸ ਦੀ ਰਜ਼ਾ ਵਿੱਚ ਰਹਿਣਾ ਹੀ ਅਸਲ ਭਗਤੀ ਹੈ। ਆਪਾਂ ਕੁਦਰਤ ਤੋਂ ਬਾਹਰ ਹੋ ਕੇ ਨਹੀਂ ਚੱਲ ਸਕਦੇ। ਇੰਨਾ ਆਪਾਂ ਕੁਦਰਤ ਤੋਂ ਬਾਹਰ ਹੋ ਕੇ ਚੱਲਣ ਲੱਗ ਪਏ ਹਾਂ ਕਿ ਅੱਜ ਉਹਦਾ ਅਸਰ, ਕੁਦਰਤ ਦਾ ਕਹਿਰ ਆਪਾਂ ਵੇਖ ਸਕਦੇ ਹਾਂ। ਮਿਲ ਕੇ ਅਰਦਾਸ ਕਰੀਏ। ਹੇ ਅਕਾਲ ਪੁਰਖ Waheguru, ਤੂੰ ਪੰਜਾਬ ਉੱਤੇ ਆਪਣੀ ਮਿਹਰ ਦੀ ਨਜ਼ਰ ਕਰੀਂ। ਜੋ ਲੋਕ ਇਸ ਸਮੇਂ ਪਾਣੀ ਦੇ ਕਹਿਰ ਵਿੱਚ ਪੀੜਤ ਹਨ, ਉਹਨਾਂ ਨੂੰ ਹੌਸਲਾ ਦੇਈਂ। ਕਿਸਾਨਾਂ ਦੀ ਮਿਹਨਤ ਬਚਾਈਂ। ਸਾਡੇ ਘਰਾਂ, ਧਰਤੀਆਂ ਅਤੇ ਦਰਿਆਵਾਂ ਨੂੰ ਸ਼ਾਂਤੀ ਦੇ। ਸਾਨੂੰ ਸੱਚੀ ਸੂਝ ਬਖਸ਼ੀਂ ਕਿ ਅਸੀਂ ਤੇਰੇ ਦਿੱਤੇ ਪਾਣੀ ਦੀ ਕਦਰ ਕਰੀਏ, ਸਰਬੱਤ ਦਾ ਭਲਾ ਕਰੀਏ। ਸਾਡੀ ਧਰਤੀ ਤੇ ਪੰਜਾਬ ਨੂੰ ਬਚਾਈ ਰੱਖੀਂ। Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ।